ਕੀ ਨਾਮ ਹੈ ਆਂਟੀ ਤੁਹਾਡਾ?
ਮੇਰਾ ਨਾਮ ਸੁਦਰਸ਼ਨ ਕੌਰ, ਵਾਈਫ ਸਰਦਾਰ ਸਿਵਾ ਸਿੰਘ ਹੈ।
ਹਾਂਜੀ। ਅੱਛਾ ਜੀ, ਕਿੱਥੋਂ ਦੀ ਬਿਲੋਂਗ ਕਰਦੇ ਹੋ ਤੁਸੀਂ?
ਸਨੀ ਕਲੇਰ।
ਅੱਛਾ, ਸਨੀ ਜੀ।
ਹਾਂਜੀ।
ਕੀ ਦਿੱਕਤ ਸੀ ਆਂਟੀ ਤੁਹਾਨੂੰ?
ਮੈਨੂੰ ਨਾ ਗੋਡੇ ਤੇ ਬਹੁਤ ਦਰਦ ਹੁੰਦੀ ਸੀ।
ਅੱਛਾ ਜੀ।
ਜਦੋਂ ਕਿ ਉੱਠਣਾ ਤਾਂ ਵੀ ਦਰਦ ਹੋਣੀ। ਫਿਰ ਮੈਂ ਐਕਸਰਾ ਕਰਾਇਆ, ਡਾਕਟਰ ਨੂੰ ਦਿਖਾਇਆ। ਉਹ ਫਿਰ ਕਹਿਣ ਲੱਗੇ ਵੀ ਤੁਹਾਡਾ ਤਾਂ ਆਪਰੇਸ਼ਨ ਹੋਏਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਫਿਰ ਮੈਂ ਕਿਹਾ ਵੀ ਘਰ ਦੇ ਕਹਿਣ ਆਪਰੇਸ਼ਨ ਕਰਾਉਣਾ, ਮੈਂ ਕਿਹਾ ਮੈਂ ਆਪਰੇਸ਼ਨ ਨਹੀਂ ਕਰਾਉਣਾ।
ਹੂੰ ਹੂੰ
ਤੇ ਪਰ ਇਹ ਆ ਵੀ ਮੈਂ ਕੋਈ ਨਾ ਕਦੀ ਪੇਨ ਕਿਲਰ ਖਾਧੀ ਸੀ, ਨਾ ਮੈਂ ਕਦੀ ਕੋਈ ਮੈਡੀਸਨ, ਸਿਰਫ ਕੈਲਸ਼ੀਅਮ ਤੇ ਡੀ ਕੈਲਸ਼ੀਅਮ ਇਹੀ ਲੈ ਲੈਂਦੀ ਸੀ।
ਅੱਛਾ ਜੀ।
ਸੈਰ ਵੀ ਕਰਦੀ ਸੀ, ਐਕਸਰਸਾਈਜ਼ ਵੀ ਕਰਦੀ ਸੀ।
ਅੱਛਾ ਜੀ।
ਫਿਰ ਮੈਂ ਇਹਨਾਂ ਦਾ ਪੇਪਰ 'ਚ ਪੜ੍ਹਿਆ, ਡਾਕਟਰ ਸ਼ਾਰਦਾ ਬਾਰੇ ਪੜ੍ਹਿਆ ਪੇਪਰ 'ਚ।
ਅੱਛਾ ਜੀ।
ਤੇ ਮੈਂ ਕਿਹਾ ਵੀ ਮੈਂ ਫਿਰ ਸੁਣਿਆ ਵੀ 10 ਫੇਸ 'ਚ ਹਸਪੀਟਲ ਖੁੱਲ੍ਹਾ। ਫਿਰ ਮੈਂ ਕਿਹਾ ਸਰਦਾਰ ਜੀ ਨੂੰ ਵੀ ਮੈਂ ਤਾਂ ਉੱਥੇ ਹੀ ਦਵਾਈ ਲੈਣੀ ਆ ਤੇ ਮੈਂ ਆਯੁਰਵੈਦਿਕ ਦੀ ਖਾਣੀ ਆ, ਮੈਂ ਆਪਰੇਸ਼ਨ ਨਹੀਂ ਕਰਾਉਣਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਹੁਣ ਮੈਂ 1.5 ਸਾਲ ਖਾਧੀ ਆ, ਉਹ ਵੀ ਜਦੋਂ ਬਾਅਦ ਚ ਖਾਧੀ ਆ, ਮੈਂ ਕਦੀ ਇੱਕ ਦਿਨ ਖਾ ਲੈਣੀ, 2 ਦਿਨ ਖਾਣੀ ਨਹੀਂ, ਇੱਕ ਦਿਨ ਖਾਣੀ, ਲੇਕਿਨ ਮੈਨੂੰ ਹੁਣ ਬਹੁਤ ਫਰਕ ਆ ਗਿਆ।
ਹੂੰ। ਹਾਂਜੀ।
ਹੁਣ ਮੇਰੇ ਐਕਸਰੇ ਬਿਲਕੁਲ ਠੀਕ ਆਏ ਆ।
ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਮੈਨੂੰ ਇਹਨਾਂ ਨੇ ਕਿਹਾ ਵੀ ਤੇਰਾ ਆਪਰੇਸ਼ਨ ਨਹੀਂ ਹੋਏਗਾ, ਹੁਣ ਆ ਸਿਰਫ ਆ 15 ਕੁ ਦਿਨ ਦਵਾਈ ਖਾ ਲਾ, ਬਾਕੀ ਤੇਰੀ ਮੈਡੀਸਿਨ ਵੀ ਬੰਦ, ਸਾਰਾ ਕੁਝ ਬੰਦ।
ਹਾਂਜੀ। ਹਾਂਜੀ।
ਹਾਂਜੀ।
ਠੀਕ ਹੈ ਆਂਟੀ।
ਅੱਛਾ।
ਜਿਵੇਂ ਤੁਹਾਨੂੰ ਆਂਟੀ ਫਰਕ ਪਿਆ ਹੈਗਾ, ਉਦਾਂ ਹੀ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਸਾਡੇ ਬਾਰੇ ਜ਼ਰੂਰ ਦੱਸਿਓ।
ਹਾਂਜੀ। ਜਦੋਂ ਦੱਸਾਂਗੀ।
ਹਾਂਜੀ।
ਹਾਂਜੀ।
ਇਹ ਜਿਹੜੇ ਤੁਹਾਡਾ ਫਸਟ
ਮੈਂ ਤਾਂ ਕਹਿੰਦੀ ਹਾਂ ਮੈਨੂੰ ਫਾਇਦਾ ਹੋਇਆ ਸਾਰੇ, ਜਿਹੜਾ ਵੀ ਕੋਈ ਪੜ੍ਹਦਾ ਪੇਪਰ 'ਚ ਜਾਂ ਕਰਦਾ, ਮੈਂ ਵੀ ਦੱਸਾਂਗੀ ਤਾਂ ਉਹ ਇੱਥੇ ਦਵਾਈ ਜ਼ਰੂਰ ਲੈਣ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ। ਜਿਹੜੇ ਤੁਹਾਡੇ ਐਕਸਰੇ, ਹੁਣ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਦੀ ਹਾਂ। ਜਿਹੜੇ ਤੁਹਾਡੇ ਐਕਸਰੇ ਤੁਸੀਂ ਪਹਿਲੇ ਜਦੋਂ ਤੁਸੀਂ ਫਸਟ ਟਾਈਮ ਸਾਡੇ ਕੋਲ ਆਏ ਸੀਗੇ, ਉਸ ਟਾਈਮ ਤੁਹਾਡਾ ਗ੍ਰੇਡ 4 ਸੀਗਾ ਆਸਟੀਓਆਰਥਰਾਈਟਿਸ ਦਾ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਜਿਹੜੇ ਤੁਸੀਂ ਅੱਜ ਤੁਸੀਂ ਐਕਸਰੇ ਲੈ ਕੇ ਆਏ ਹੋ, ਆਲਮੋਸਟ ਉਹ 99% ਠੀਕ ਹੋ ਗਏ ਨੇ। ਹਲਕੀ ਫੁਲਕੀ ਦਿੱਕਤ ਮਾੜੀ ਮੋਟੀ ਰਹਿੰਦੀ, ਉਹ ਓਲਡ ਏਜ ਕਰਕੇ ਹੈਗੀ ਹੈ। ਤੇ ਆਲਮੋਸਟ ਤੁਸੀਂ ਬਿਲਕੁਲ ਤੁਹਾਡੇ ਐਕਸਰੇ ਦੇ ਵਿੱਚ ਤੁਸੀਂ ਬਿਲਕੁਲ ਕਿਉਰਡ ਹੋ।
ਅੱਛਾ।
ਔਰ ਨਾਰਮਲੀ ਜਿਹੜੀ ਤੁਹਾਡੀ ਹੁਣ ਹਲਕੀ ਫੁਲਕੀ ਦਿੱਕਤ ਰਹਿੰਦੀ ਹੈ, ਉਹ ਇਸ ਕਰਕੇ ਹੈ ਕਿ ਏਜ ਫੈਕਟਰ ਕਹਿ ਸਕਦੇ ਹਾਂ ਜਾਂ ਹਲਕਾ ਫੁਲਕਾ ਖਾਣੇ ਦੇ ਵਜ੍ਹਾ ਦੇ ਨਾਲ ਹੋ ਜਾਂਦਾ।
ਹਾਂ।
ਉੱਦਾਂ ਤੁਸੀਂ ਮਤਲਬ ਹੁਣ ਪਰਫੈਕਟ ਹੋ ਤੁਹਾਨੂੰ।
ਜਿਸ ਤਰ੍ਹਾਂ ਵੀ ਮੈਨੂੰ ਦੱਸਿਆ ਤੁਸੀਂ, ਜਿਸ ਤਰ੍ਹਾਂ ਵੀ ਪਰਹੇਜ਼ ਦੱਸਿਆ, ਜਿਸ ਤਰ੍ਹਾਂ ਲਗਾਤਾਰ ਦਵਾਈ ਖਾਧੀ, ਜਿਹੜੀਆਂ ਚੀਜ਼ਾਂ ਅਵਾਇਡ ਕੀਤੀਆਂ ਮੈਂ ਖਾਧੀਆਂ ਹੀ ਨਹੀਂ।
ਹਾਂਜੀ। ਜੀ। ਹਾਂਜੀ। ਅੱਛਾ ਜੀ, ਠੀਕ ਹੈ ਜੀ, ਬਹੁਤ ਅੱਛਾ ਕੀਤਾ।
ਹਾਂਜੀ, ਤੇ ਹੁਣ ਵੀ ਇਹੀ ਆ, ਮੈਂ ਸਵੇਰੇ ਫਰੂਟ ਖਾਂਦੀ ਆ, ਖਾ ਕੇ ਫਿਰ ਬਾਅਦ ਚ ਚਾਹ ਪਾਣੀ ਪੈਣਾ ਤੇ ਫੁਲਕਾ ਖਾਣਾ ਬਸ, ਨਹੀਂ ਤੇ ਨਹੀਂ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ, ਉੱਦਾਂ ਹੀ ਮੈਂ ਕਰਦੀ ਹਾਂ। ਹਾਂਜੀ।
ਅੱਛਾ ਜੀ, ਬਹੁਤ ਅੱਛੀ ਗੱਲ ਹੈ ਆਂਟੀ, ਤੁਸੀਂ ਹੁਣ ਬਿਲਕੁਲ ਠੀਕ ਹੋ।
ਹਾਂਜੀ।
ਠੀਕ ਹੈ ਜੀ। ਹੁਣ ਹਲਕੀ ਫੁਲਕੀ ਉੱਦਾਂ ਮੈਡੀਸਿਨ ਦਿੱਤੀ ਹੈ ਕਿ ਜ਼ਿਆਦਾ ਕਿਤੇ ਐਗਜ਼ਰਸ਼ਨ ਹੋ ਜਾਵੇ ਤਾਂ ਤੁਸੀਂ ਲੈ ਲਓ, ਨਹੀਂ ਤਾਂ ਤੁਹਾਨੂੰ ਮੈਡੀਸਿਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਅੱਛਾ। ਠੀਕ ਹੈ, ਠੀਕ ਹੈ।
ਠੀਕ ਹੈ ਆਂਟੀ ਜੀ, ਤੁਸੀਂ ਅੱਗੇ ਵੀ ਆਪਣੇ ਦੱਸਿਓ ਜਿਨ੍ਹਾਂ ਨੂੰ ਵੀ।
ਹਾਂ, ਅੱਛਾ।
ਠੀਕ ਹੈ,
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜਿਹੜਾ ਠੀਕ ਕਰਤਾ ਤੁਸੀਂ ਮੈਨੂੰ।
ਕੋਈ ਗੱਲ ਨਹੀਂ ਆਂਟੀ ਜੀ।
ਹਾਂਜੀ।
ਠੀਕ ਹੈ ਆਂਟੀ ਜੀ, ਸਤਿ ਸ਼੍ਰੀ।